ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਦੇ ਵੱਡੇ ਸੇਵਾਦਾਰ, ਜਿਹੜੇ ਮਹਾਨ ਸੇਵਾਦਾਰ ਕਹਿ ਦਈਏ, ਮੇਰਾ ਵੱਡਾ ਭਰਾ, ਜੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ ਤੇ ਕਈ ਵਾਰ ਸਾਡੇ ਭਰਾ ਕਹਿੰਦੇ ਤੇ ਮੈਂ ਆਪਣੇ ਵੱਡੇ ਭਰਾ ਤੋਂ ਬਹੁਤ ਕੁਝ ਸਿੱਖਦਾ ਆ, ਕਿਉਂਕਿ ਇਹਨਾਂ ਨੇ ਬੜਾ ਤਜਰਬਾ ਆ, ਬੜੀ ਆਪਣੀ ਜ਼ਿੰਦਗੀ ਦੇ ਕਾਫੀ ਸਾਲ ਜਿਹੜੇ ਸਮਾਜ ਸੇਵਾ ਦੇ ਵਿੱਚ ਗੁਜ਼ਾਰ ਦਿੱਤੇ ਆ। ਤੇ ਅੱਜ ਗੁਰ ਆਸਰਾ ਸੇਵਾ ਘਰ ਦੇ ਵਿੱਚ, ਇਸ ਸੇਵਾ ਘਰ ਦੇ ਵਿੱਚ ਜਿਹੜੇ ਰਹਿ ਰਹੇ, ਜਿਹੜੇ ਸਾਡੇ ਪਰਿਵਾਰਕ ਮੈਂਬਰ ਆ, ਇਹਨਾਂ ਦੀ ਸਾਂਭ ਸੰਭਾਲਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਤੇ ਅੱਜ ਮੇਰੇ ਭਰਾ ਦਾ ਜਨਮ ਦਿਨ ਆ, ਅੱਜ 64 ਸਾਲ ਪੂਰੇ ਹੋ ਚੁੱਕੇ ਆ। ਸਾਡੀ Baba Deep Singh Sewa Dal ਦੀ ਟੀਮ, ਪੂਰਾ ਮੇਰਾ ਪਰਿਵਾਰ ਖੜ੍ਹਾ ਆ, ਮੇਰਾ ਵੱਡਾ ਭਰਾ ਪੁਰਸ਼ੋਤਮ ਭਾਜੀ, ਤੇ ਅਸੀਂ ਮੁਬਾਰਕਬਾਦ ਦਿੰਦੇ ਮੇਰੇ ਭਰਾ ਨੂੰ, ਇਵੇਂ ਚੜ੍ਹਦੀ ਕਲਾ 'ਚ ਰਹਿ ਕੇ ਸਮਾਜ ਸੇਵਾ ਕਰਨ ਤੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਜਿਹੜਾ ਆਪਣਾ ਯੋਗਦਾਨ, ਵਡਮੁੱਲਾ ਯੋਗਦਾਨ ਪਾਉਂਦੇ ਰਹਿਣ। ਗੁਰੂ ਸਾਹਿਬ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖਣ, ਕਿਉਂਕਿ ਜਿਹੜੀ ਇੱਕ ਐਨਰਜੀ ਦੇ ਵਿੱਚ ਜਿਹੜੀ ਇਹੋ ਜਿਹੀ ਇਹਨਾਂ ਦੇ ਵਿੱਚ ਲਗਨ ਆ, ਚਾਹਤ ਆ ਸੇਵਾ ਕਰਨ ਦੀ, ਉਹ ਦੇਖ ਕੇ ਸਾਡਾ ਵੀ ਮਨ ਕੇ ਬਹੁਤ ਖੁਸ਼ ਹੁੰਦਾ ਤੇ ਆਪਾਂ ਵੀ ਬਹੁਤ ਕੁਝ ਸਿੱਖਦੇ ਆਂ ਵੀ ਜਿਵੇਂ ਭਰਾ ਸਾਡਾ ਦਿਨ ਹੋਵੇ ਰਾਤ ਹੋਵੇ ਦੌੜਾ ਹੀ ਰਹਿੰਦਾ ਆ ਤੇ ਅਸੀਂ ਬਹੁਤ ਕੁਝ ਸਿੱਖਦੇ ਆਂ। ਤੇ ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ ਸਾਡੇ ਭਰਾ ਨੂੰ। ਤੇ ਭਾਜੀ, ਕਿੰਨਾ ਚਿਰ ਹੋ ਗਿਆ ਸਮਾਜ ਸੇਵਾ ਦੇ ਵਿੱਚ ਲੱਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੀ ਮਿਹਰ ਨਾਲ ਤਕਰੀਬਨ 35-40 ਸਾਲ ਤਾਂ ਹੋ ਹੀ ਗਏ ਹੋਣੇ ਆ ਜੀ।
ਅੱਛਾ ਜੀ।
ਤੁਹਾਡੇ ਨਾਲ ਜੁੜਿਆਂ ਨੂੰ 17 ਤੋਂ ਆਪਾਂ।
17 ਤੋਂ, ਹਾਂਜੀ, 17।
ਇਸ ਸੰਸਥਾ ਨਾਲ ਲੜ ਫੜਿਆ। ਅੱਜ ਆਪਣੇ ਸਾਰੇ ਪਰਿਵਾਰ 'ਚ ਬੈਠੇ ਆ। ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਭਰਾਵੋ, ਜਦੋਂ ਵੀ ਕੋਈ ਖੁਸ਼ੀ ਦਾ ਕੰਮ ਹੁੰਦਾ, ਇਹਨਾਂ ਵੀਰਾਂ ਦਾ, ਭੈਣਾਂ ਦਾ ਜ਼ਰੂਰ ਤੁਸੀਂ ਆਸ਼ੀਰਵਾਦ ਲੈਣ ਇੱਥੇ ਆਇਆ ਕਰੋ। ਅੱਜ ਮੈਂ ਆਪਣੇ ਛੋਟੇ ਵੀਰ ਮਨਜੋਤ ਸਿੰਘ ਤਲਵੰਡੀ ਕੋਲ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਭਾਜੀ ਪੁਰਸ਼ੋਤਮ ਸਿੰਘ ਜੀ, ਇਹਨਾਂ ਦੇ ਪਰਿਵਾਰ ਸਾਰਿਆਂ ਦੇ ਕੋਲ ਆਪਣੇ ਪਰਿਵਾਰ 'ਚ ਆਣ ਕੇ ਅਸੀਂ ਸੋਚਿਆ ਵੀ ਇੱਥੇ ਆਪਾਂ ਆਣ ਕੇ ਆਪਣਾ ਜਨਮ ਦਿਨ ਮਨਾਈਏ। ਦਾਸ 64 ਸਾਲ ਦਾ ਪੂਰਾ ਹੋ ਚੁੱਕਿਆ, ਵਾਹਿਗੁਰੂ ਦੀ ਬੜੀ ਬਖਸ਼ਿਸ਼ ਆ। ਮੈਂ ਉਸ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਧਰਮ ਪਤਨੀ ਬਹੁਤ ਵਧੀਆ ਮਿਲੀ। ਮੈਂ ਜਿੱਥੇ ਮਰਜ਼ੀ ਸੇਵਾ ਕਰਾਂ, ਕਦੀ ਇਹਨਾਂ ਨੇ ਵੀ ਮੈਨੂੰ ਨਾਂਹ ਨਹੀਂ ਕੀਤੀ, ਮੇਰੇ ਪਰਿਵਾਰ ਨੇ ਮੇਰੇ ਤੇ ਬਹੁਤ ਵੱਡਾ ਹੱਥ ਰੱਖਿਆ। ਤੇ ਮੈਂ ਉਸ ਮਾਲਕ ਦੇ ਚਰਨਾਂ 'ਚ ਆਪਣੇ ਵੀਰ ਮਨਜੋਤ ਸਿੰਘ ਤਲਵੰਡੀ ਲਈ, ਪੁਰਸ਼ੋਤਮ ਸਿੰਘ ਜੀ ਲਈ ਇਹੀ ਅਰਦਾਸ ਕਰਦਾ ਕਿ ਜਿੱਦਾਂ ਇਹ ਮਨੁੱਖਤਾ ਦੀ ਸੇਵਾ ਕਰਦੇ ਆ, ਇਸ ਪਰਿਵਾਰ ਵਿੱਚ ਜਿੱਦਾਂ ਅਸੀਂ ਆਏ, ਤੁਸੀਂ ਵੀ ਸਾਰੇ ਜਣੇ ਆ ਕੇ ਇਸੇ ਤਰ੍ਹਾਂ ਜਨਮ ਦਿਨ ਮਨਾਓ। ਅਤੇ ਦੇਖੋ ਤੁਸੀਂ ਹਰ ਇੱਕ ਤੁਹਾਨੂੰ ਗੁਰੂ ਘਰ ਦੇ ਵਿੱਚੋਂ ਕੁਝ, ਗੁਰੂ ਘਰ ਦਾ ਤਾਂ ਇਹਦਾ ਇੱਕੋ ਹੀ ਸਿਸਟਮ ਹੈ, ਜੇ ਤੁਸੀਂ ਅਰਦਾਸ ਗੁਰੂ ਸਾਹਿਬ ਜੀ ਦੇ ਅੱਗੇ ਕਰਦੇ ਆ, ਉਹ ਵੀ ਬਖਸ਼ਿਸ਼ ਕਰਦੇ ਆ। ਤੇ ਜੇ ਤੁਸੀਂ ਇੱਥੇ ਆਣੀ ਗਰੀਬਾਂ ਦੇ ਵਿੱਚ, ਲਾਚਾਰਾਂ ਵਿੱਚ ਆਣ ਕੇ ਅਰਦਾਸ ਕਰਾਉਂਦੇ ਹੋ, ਮਾਲਕ ਤੁਹਾਡੇ ਤੇ ਓਨੀ ਕਿਰਪਾ ਕਰਦਾ। ਫਿਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰੀਆ ਅਦਾ ਕਰਦੇ ਹੋਇਆ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।